ਮੁਹਿੰਮ ਜਿਹੜੀ ਚੱਲ ਰਹੀ ਹੈ Punjab ਸਰਕਾਰ ਦੀ ਤੇ PunjabPolice ਦੀ, ਡੀਜੀ ਸਾਹਿਬ ਇਹਨੂੰ ਲੀਡ ਕਰ ਰਹੇ ਹਨ, ਯੁੱਧ ਨਸ਼ਿਆਂ ਵਿਰੁੱਧ। ਇਹਦੇ 'ਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕੈਸੋ ਆਪਰੇਸ਼ਨਸ ਜਿਹੜੇ ਹੈ, ਕਾਰਡਨ ਐਂਡ ਸਰਚ ਆਪਰੇਸ਼ਨਸ, ਉਹਨਾਂ ਦਾ ਬੇਸਿਕ ਮੇਕ ਸਟ੍ਰੈਟਜੀ ਪਲੈਨਿੰਗ ਉਹ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਥੋੜ੍ਹੀ ਚੇਂਜ ਕੀਤੀ ਹੈ। ਘੇਰਾ ਪਾ ਕੇ ਸਰਚ ਕਰਨ ਤੋਂ ਬਜਾਏ ਆਪਾਂ ਪਹਿਲਾਂ ਸਰਵੇਲੈਂਸ ਕਰਦੇ ਹਾਂ, ਟਾਰਗੇਟ ਕਰਦੇ ਹਾਂ, ਟਾਰਗੇਟ ਦਿੱਤਾ ਹੁੰਦਾ। ਜਿਹੜੀ ਸਰਵੇਲੈਂਸ ਹੁੰਦੀ ਹੈ ਉਹ ਬਿਲਕੁਲ ਖੁਫੀਆ ਤਰੀਕੇ ਨਾਲ ਹੁੰਦੀ ਹੈ, 8-10 ਦਿਨ ਚੱਲਦੀ ਹੈ। ਉਸ ਤੋਂ ਬਾਅਦ ਸਵੇਰੇ 4 ਤੋਂ 6 ਵਜੇ ਤੱਕ ਆਪਰੇਸ਼ਨ ਹੁੰਦਾ ਹੈ। ਅੱਜ ਕਾਫੀ ਰਿਪੋਰਟਸ ਵੀ ਆ ਰਹੀ ਸੀਗੀ, ਕੁਛ ਜਿਹੜੀ ਪਬਲਿਕ ਆਉਂਦੀ ਹੈ ਦਫ਼ਤਰਾਂ 'ਚ ਸਾਨੂੰ ਮਿਲਣ, ਉਹਨਾਂ ਨੇ ਵੀ ਕੰਪਲੇਂਟ ਕੀਤੀ ਸੀਗੀ। ਲਾਡੋਵਾਲ ਥਾਣੇ 'ਚ ਇੱਕ ਤਲਵੰਡੀ ਕਰਕੇ ਪਿੰਡ ਪੈਂਦਾ ਜੀ, ਤੇ 8 ਬੰਦੇ ਆਇਡੈਂਟੀਫਾਈ ਕੀਤੇ ਸੀਗੇ 15 ਦਿਨ ਪਹਿਲਾਂ, ਇਹਨਾਂ 'ਤੇ ਸਰਵੇਲੈਂਸ ਚੱਲ ਰਹੀ ਸੀਗੀ। ਅੱਜ 5 ਬੰਦੇ ਫੜੇ ਗਏ ਹੈ ਸਮੇਤ ਰਿਕਵਰੀ, ਤੇ ਟੋਟਲ ਪਰਚੇ 18 ਹੈ ਇਨ ਪੰਜ ਬੰਦਿਆਂ ਦੇ। ਇਨ ਪੰਜ ਬੰਦਿਆਂ ਤੇ ਟੋਟਲ ਪਰਚੇ ਜਿਹੜੇ ਹੈ 18 ਤੇ, ਫਿਲਹਾਲ ਬੇਲ ਤੇ ਬਾਹਰ ਆਏ ਹੋਏ ਸੀ। ਦੂਸਰੀ ਚੀਜ਼ ਵੀ ਮੈਂ ਤੁਹਾਨੂੰ ਬਰੀਫ ਕਰਾਂਗਾ, ਇਸ ਤੇ ਕੋਈ ਕੁਐਸਚਨ ਹੈ ਤਾਂ ਪੁੱਛ ਲਓ ਜੀ।
ਸਰ, ਕਿੰਨਾ ਰਿਕਵਰੀ ਕਿੰਨੀ ਹੈ ਜੀ?
ਬਰਾਮਦਗੀ ਅਲੱਗ-ਅਲੱਗ ਹੈ ਜੀ, ਕੋਈ 150 ਗ੍ਰਾਮ ਹੀਰੋਇਨ ਹੈ, 171 ਗ੍ਰਾਮ ਹੀਰੋਇਨ ਹੈ, ਐਟਸੈਟਰਾ ਐਟਸੈਟਰਾ। ਐਸੇ ਹੈਬਿਚੁਅਲ ਹੈ, ਕ੍ਰੋਨਿਕ ਹੈ, ਤਾਂ ਹੀ ਤਾਂ ਮੈਂ ਕਹਿ ਰਿਹਾ ਪੰਜ ਅੱਠ ਅੱਠ ਬੰਦੇ ਸੀਗੇ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਸੀਗੇ।
ਤੇ ਹੈਬਚੁਅਲ ਨੇ ਸਾਰੇ ਬਾਰ-ਬਾਰ?
ਅੱਠ ਦੇ ਘਰ ਜਿੱਥੇ ਜਿੱਥੇ ਰਹਿ ਰਹੇ ਸੀਗੇ, ਆਈ ਵੋਂਟ ਡਿਸਕਲੋਜ਼ ਕਿ ਘਰ ਰਹਿ ਰਹੇ ਸੀ, ਕਿਤੇ ਹੋਰ ਰਹਿ ਰਹੇ ਸੀਗੇ।
ਸੀਪੀ ਸਾਹਿਬ, it means ਦੇਖੋ, ਤੁਹਾਡੀ ਇਨਫੋਰਮੇਸ਼ਨ ਤੋਂ ਬਾਅਦ ਇਹ ਕੰਮ ਹੋਇਆ, ਠੀਕ ਹੈ ਨਾ? ਇਹਦਾ ਮਤਲਬ ਐਸਐਚਓ ਨੂੰ ਸੀ ਪਤਾ ਵੀ ਉਹਨਾਂ ਦੇ ਪਹਿਲਾਂ ਹੋ ਗਏ ਨੇ।
ਨਹੀਂ ਨਹੀਂ, ਦੇਖੋ ਪਤਾ ਕੀ ਹੈ, ਨਹੀਂ ਨਹੀਂ, ਦੇਖੋ ਸੁਣੋ,
ਦੇਖੋ।
Let him ਪਹਿਲਾਂ let him complete.
ਦੇਖੋ ਦੇਖੋ, ਹਰ ਚੀਜ਼ ਤੁਸੀਂ ਐਸਐਚਓ ਤੇ ਨਾ ਛੱਡੋ, ਹਰ ਚੀਜ਼ ਨਹੀਂ। ਜ਼ਿਲ੍ਹੇ 'ਚ ਕ੍ਰਾਈਮ ਬ੍ਰਾਂਚ ਵੀ ਹੁੰਦੀ ਹੈ, ਜ਼ਿਲ੍ਹੇ 'ਚ ਸਪੈਸ਼ਲ ਸੈੱਲ ਵੀ ਹੁੰਦਾ, ਸਪੈਸ਼ਲ ਬ੍ਰਾਂਚਸ ਵੀ ਹੁੰਦੀਆਂ। ਉਹਨਾਂ ਦਾ ਕੰਮ ਹੀ ਇਹ ਹੈ। ਐਸਐਚਓ ਜਿਹੜਾ ਹੈ ਉਹਨੇ ਕੋਰਟ ਵੀ ਜਾਣਾ ਹੈ, ਉਹਨੇ ਨਾਕੇ ਵੀ ਲਗਾਉਣੇ, ਉਹਨੇ ਲਾਅ ਐਂਡ ਆਰਡਰ 'ਚ ਵੀ ਜਾਣਾ। ਜਦ ਕੋਈ ਮੁਹਿੰਮ ਚੱਲਦੀ ਹੈ, ਜਿਵੇਂ Punjab ਸਰਕਾਰ ਦੀ ਇਹ ਮੁਹਿੰਮ ਹੈ, ਇੱਦਾਂ ਦੀ ਮੁਹਿੰਮ 'ਚ ਤੁਹਾਨੂੰ ਟੋਟਲ ਫੋਕਸ ਕਰਨਾ ਪੈਂਦਾ ਹੈ, ਹੋਰ ਫਿਰ ਤੁਸੀਂ ਕੁਝ ਨਹੀਂ ਕਰ ਰਹੇ। ਤੇ ਸਾਡੇ ਇੱਥੇ ਤਿੰਨ ਅਲੱਗ-ਅਲੱਗ ਸੈੱਲ ਬਣੇ ਹੋਏ ਹੈ, ਇੱਕ ਤਾਂ ਸੀਆਈਏ ਹੋ ਗਿਆ, ਇੱਕ ਸਪੈਸ਼ਲ ਸੈੱਲ ਹੋ ਗਿਆ, ਇੱਕ ਕ੍ਰਾਈਮ ਬ੍ਰਾਂਚ ਹੋ ਗਿਆ। ਇਨ ਸਾਰਿਆਂ ਦਾ ਸਿਰਫ ਤੇ ਸਿਰਫ ਕੰਮ ਜਿਹੜਾ ਹੈ ਉਹ ਨਸ਼ਾ ਖਤਮ ਕਰਨਾ, ਸਪਲਾਈ ਚੇਨ ਨੂੰ ਤੋੜਨਾ। ਤੇ ਇਹਨਾਂ ਦੀ ਨਾ ਤਾਂ ਲਾਅ ਐਂਡ ਆਰਡਰ 'ਚ ਡਿਊਟੀ ਪੈਂਦੀ ਹੈ, ਨਾ ਇਹ ਕੋਰਟ ਜਾਂਦੇ ਹੈ, ਨਾ ਇਹ ਹੋਰ ਕੋਈ ਤਫਤੀਸ਼ ਕਰਦੇ ਹੈ।
ਤੇ ਫੋਕਸਡ ਅਪਰੋਚ ਇਹ ਹਰ ਜਗ੍ਹਾ ਜੀ, ਦੁਨੀਆ 'ਚ ਅਗਰ ਤੁਸੀਂ ਦੇਖੋਗੇ, ਹਰ ਜਗ੍ਹਾ ਇਦਾਂ ਹੀ ਹੁੰਦਾ। ਜਦ ਕੋਈ ਮੁਹਿੰਮ ਚੱਲਦੀ ਹੈ ਤੇ ਸਪੈਸ਼ਲਾਈਜ਼ਡ, ਹੁਣ ANTF ਬਣੀ ਹੈ, ਐਂਟੀ ਨਾਰਕੋਟਿਕ ਟਾਸਕ ਫੋਰਸ, ਉਹਦਾ ਕੰਮ ਹੀ ਹੈ। NIA ਦਾ ਕੰਮ ਹੀ ਟੈਰਰਿਸਟ ਰਿਲੇਟਡ ਕ੍ਰਾਈਮ ਜਿਹੜਾ ਹੈ।
सर, मोस्टली केसेस में यही आता है कि ये बंदे जेल से बाहर आ गए तो इनके ऊपर मॉनिटरिंग इनकी कोई
ਮੈਂ ਆਹ ਮੋਨੀਟਰਿੰਗ ਹੀ ਤਾਂ ਹੈ, this is monitoring. DG ਸਾਹਿਬ ਰੋਜ਼ ਮੋਨੀਟਰ ਕਰ ਰਹੇ ਨੇ। ਰੋਜ਼ ਸਵੇਰੇ ਸਾਡੇ ਕੋਲ ਲਿਸਟਾਂ ਆ ਜਾਂਦੀਆਂ ਜੀ। My officers, they have got list. In fact ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਕਾਫੀ ਪੈਰਾਮੀਟਰਸ 'ਚ ਜ਼ਿਲ੍ਹਿਆਂ ਦੀ ਜਿਹੜੀ ਪਰਫਾਰਮੈਂਸ ਹੈ, ਉਹ ਐਸੈਸ ਕੀ ਜਾਂਦੀ ਹੈ ਹੈੱਡਕੁਆਟਰ ਲੈਵਲ ਤੇ ਤੇ Punjab ਸਰਕਾਰ ਲੈਵਲ ਤੇ। ਜਿਹੜੇ ਵੀ ਬੇਲਡ ਆਊਟ ਬੰਦੇ, ਬੇਲਡ ਆਊਟ, ਉਹਨਾਂ ਦੀ ਆਪਾਂ ਚਾਰ ਚੀਜ਼ਾਂ ਦੇਖਦੇ ਹਾਂ ਕਿ ਬੇਲ ਆਊਟ ਹੋ ਗਿਆ ਜੀ, ਉਹਨੂੰ ਵੈਰੀਫਾਈ ਕੀਤਾ ਕਿ ਉਹ ਹੁਣ ਵੀ ਕਰ ਰਿਹਾ ਕਿ ਨਹੀਂ ਕਰ ਰਿਹਾ, ਨੰਬਰ 1। ਨੰਬਰ 2, ਅਗਰ ਕਰ ਰਿਹਾ ਹੈ, ਫਿਰ ਆਪਾਂ ਇਦਾਂ ਹੀ ਸਰਵੇਲੈਂਸ ਲਾ ਕੇ ਉਹਨਾਂ ਨੂੰ ਫੜ ਰਹੇ ਹਾਂ। ਨੰਬਰ 3, ਅਗਰ ਉਹ ਜੇਲ੍ਹ ਤੋਂ ਬਾਹਰ ਆਇਆ ਤੇ ਐਡਿਕਟ ਹੈ, ਵੇਚਦਾ ਵੀ ਹੈ ਤੇ ਐਡਿਕਟ ਹੈ, ਕੀ ਉਹਨੂੰ ਆਪਾਂ ਓਟ ਸੈਂਟਰ ਜਾਂ ਰੀਹੈਬਿਲਿਟੇਸ਼ਨ ਸੈਂਟਰ 'ਚ ਭਰਤੀ ਕਰਾਇਆ ਜੀ? ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਰੋਜ਼ ਦੀ ਮੋਨੀਟਰਿੰਗ ਹੋ ਰਹੀ ਹੈ। ਅੱਛਾ, ਬਾਕੀ ਮੈਂ ਤੁਹਾਨੂੰ ਕਮਿਸ਼ਨਰੇਟ ਲੁਧਿਆਣਾ 'ਚ ਪਿਛਲੇ 4 ਮਹੀਨਿਆਂ 'ਚ ਜਿਹੜਾ 1 ਮਾਰਚ ਤੋਂ ਹੱਲਾ ਬੋਲ ਜਿਹੜਾ ਹੋਇਆ ਸੀਗਾ ਸ਼ੁਰੂ, ਟੋਟਲ FIR ਜਿਹੜੀ ਹੋਈ NDPS ਦੀ 467 ਹੈ ਜੀ, 467। Total number of accused arrested 623 ਹੈ ਜੀ। ਜਿਹੜੀ ਰਿਕਵਰੀ ਹੈ, ਉਹ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ। 20 kg heroin, 15 kilo ਅਫੀਮ, ਪੋਪੀ ਹਸਕ 300 kg ਦੇ ਕਰੀਬ ਹੈ ਜੀ, ਥੋੜਾ ਉੱਪਰ ਨੀਚੇ 5-6 ਕਿਲੋ ਜੀ। ਟੋਟਲ ਕੈਸੋ ਆਪਰੇਸ਼ਨਸ, ਇਹ ਜਿਹੜੇ ਆਪਾਂ ਟਾਰਗੇਟਡ ਕੈਸੋ ਆਪਰੇਸ਼ਨਸ ਹੈ, ਇਹ 4 ਮਹੀਨਿਆਂ 'ਚ 18 ਹੋਏ ਜੀ। ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਗੀ, NDPS ਦੀ ਕਨਵਿਕਸ਼ਨ ਰੇਟ, ਕਨਵਿਕਸ਼ਨ ਰੇਟ ਸਮਝ ਗਏ ਤੁਸੀਂ? NDPS ਦਾ ਕਨਵਿਕਸ਼ਨ ਰੇਟ NDPS ਦੇ ਕੇਸਿਸ 'ਚ 92% ਹੈ। ਇਹ ਮੈਂ ਕਮਿਸ਼ਨਰੇਟ ਲੁਧਿਆਣਾ ਦੀ ਦੱਸ ਰਿਹਾ ਤੁਹਾਨੂੰ। 68F ਚ ਜਿਹੜੀ ਆਪਾਂ ਪ੍ਰਾਪਰਟੀ ਫਰੀਜ਼ ਕਰਾਉਂਦੇ ਹਾਂ ਜੀ, ਇਹ ਟੋਟਲ 14 ਪ੍ਰਾਪਰਟੀਆਂ ਫਰੀਜ਼ ਹੋਈਆਂ, ਜਿਨ੍ਹਾਂ ਦੀ ਜਿਹੜੀ ਵਰਥ ਹੈ ਉਹ 3 ਕਰੋੜ ਦੇ ਕਰੀਬ ਹੈ ਜੀ। 10 ਡੈਮੋਲੀਸ਼ਨਸ ਹੋਈਆਂ ਜਿਨ੍ਹਾਂ ਨੇ ਇਨਕਰੋਚਮੈਂਟ ਕੀਤੀ ਸੀਗੀ, ਕੋਈ ਵਕਫ ਬੋਰਡ ਦੀ ਜ਼ਮੀਨ ਸੀਗੀ।
ਐਡਿਕਟਸ ਜਿਹੜੇ ਹੈ, ਡਰੱਗ ਐਡਿਕਟਸ, ਇਹ ਹੁਣ ਮੈਂ ਜਿਹੜਾ ਕਹਿ ਰਿਹਾ, ਇਹ ਡਿਮਾਂਡ ਸਾਈਡ ਨੂੰ ਖਤਮ ਕਰਨ ਲਈ। ਜਿਹੜੇ ਐਡਿਕਟਸ ਹੈ, ਜਿਨ੍ਹਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਭਰਤੀ ਕਰਾਇਆ ਹੈ ਪੁਲਿਸ ਨੇ, ਉਹ 105 ਹੈ। ਐਡਿਕਟਸ, ਇਦਾਂ ਦੇ ਐਡਿਕਟਸ ਜਿਨ੍ਹਾਂ ਨੂੰ ਓਟ ਕਲੀਨਿਕ ਜਾ ਕੇ ਉਹਨਾਂ ਦੀ ਪਰਚੀਆਂ ਬਣਾ ਕੇ, ਕਾਰਡ ਬਣਾ ਕੇ ਹਫਤੇਵਾਰੀ ਆਪਾਂ ਜਿਹੜਾ ਭੇਜ ਰਹੇ ਹਾਂ ਉਹਨਾਂ ਨੂੰ ਗੋਲੀਆਂ, ਜਿਹੜੀ ਦਵਾਈ ਲੈਣ ਲਈ, ਉਹ 627 ਹੈ ਜੀ, 627।
ਡੇਲੀ ਚੱਲ ਰਿਹਾ।
ਇਹ ਡੇਲੀ ਚੱਲ ਰਿਹਾ ਜੀ। ਸੇਫ Punjab ਦੀ ਜਿਹੜੀ ਟਿਪ ਲਾਈਨ ਹੈ ਜੀ, ਸੇਫ Punjab ਦੀ, ਉੱਥੇ ਵੀ 600 ਦੇ ਕਰੀਬ ਜਿਹੜੀ ਟਿਪਸ ਹੈ, ਉਹ ਡਿਸਪੋਜ਼ ਆਫ ਕਰਤੀਆਂ।
110 ਦੇ ਵੀ।
ਹਾਂ, ਇਹਦੇ ਚ 64A ਦਾ ਨਹੀਂ ਹੈ ਨਾ?
ਉਹ ਵਿੱਚ ਆ ਗਿਆ।
ਵਿੱਚ ਆ ਜਾਂਦਾ ਸਰ।
ਓਕੇ, 105। ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸੰਪਰਕ ਮੀਟਿੰਗਸ ਹੈ, ਉਹ ਵੀ ਇਨ 4 ਮਹੀਨਿਆਂ 'ਚ 345 ਹੋਈਆਂ। ਛੋਟੀ ਛੋਟੀ, ਕੋਈ ਵੱਡੀ ਮੀਟਿੰਗਸ ਨਹੀਂ ਕਰ ਰਹੇ ਹਾਂ। ਔਰ ਤੇ ਵੱਡੀ ਮੀਟਿੰਗਸ ਨਾਲ ਕੋਈ ਫਾਇਦਾ ਵੀ ਨਹੀਂ ਹੁੰਦਾ, ਕਿਉਂਕਿ ਉਹ ਵਨ ਸਾਈਡਡ ਹੁੰਦੀ ਹੈ। ਤੁਸੀਂ 100 ਬੰਦਿਆਂ ਨਾਲ, ਤੁਹਾਡੇ ਕੋਲ ਅੱਧਾ ਘੰਟਾ ਹੈ, ਤੁਸੀਂ 100 ਬੰਦਿਆਂ ਨਾਲ ਅਗਰ ਮੀਟਿੰਗ ਕਰ ਰਹੇ ਹੋ ਜਾਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹੋ, ਤਾਂ ਹਰ ਕਿਸੇ ਦੇ ਤੁਸੀਂ ਵਿਊਜ਼ ਨਾ ਤਾਂ ਸੁਣ ਸਕਦੇ ਹੋ, ਨਾ ਇੱਕ ਪਰਸਨਲ ਟੱਚ ਆਉਂਦਾ। ਤੇ ਆਪਾਂ ਜਿਹੜੀ ਮੀਟਿੰਗਸ ਕਰ ਰਹੇ ਹਾਂ, ਨਾਟ ਮੋਰ ਦੈਨ 25 ਪੀਪਲ। ਚਲੇ ਗਏ ਜੀ, ਚਾਰ ਪੰਜ ਘਰ ਵਾਲੇ ਆਲੇ ਦੁਆਲੇ, ਉਹਨਾਂ ਨੂੰ ਬੁਲਾ ਲਿਆ, ਮੀਟਿੰਗ ਕਰ ਲਈ, 15 ਮਿੰਟ ਚਾਹ ਪੀ ਲਈ, ਆ ਗਏ। ਤੇ ਇਹ 345 ਹੋਈ ਹੈ। ਹੋਰ ਕੋਈ ਕਿਸੇ ਨਾਲ ਕੋਈ ਕੁਐਸਚਨ ਜੀ ਜਾਂ ਸੁਜੈਸ਼ਨ ਕੋਈ?
ਜਿਹੜੇ ਹੈਬਚੁਅਲ ਪੈਡਲਰਸ ਆਪਾਂ ਪਕੜ ਰਹੇ ਹਾਂ ਬਾਰ-ਬਾਰ ਪਰਚੇ ਹੈ, ਇਹਨਾਂ ਦਾ ਨੈਕਸਟ ਇਹਨਾਂ ਦੀ ਜ਼ਮਾਨਤ ਨਾ ਹੋਵੇ ਜਾਂ ਕੁਝ ਇਸ ਤਰ੍ਹਾਂ ਦਾ?
ਜੀ। ਜੀ। ਮੈਂ ਉਹ ਵੀ ਦੱਸ ਦਿੰਦਾ। ਪਹਿਲਾਂ ਇੱਦਾਂ ਹੁੰਦਾ ਸੀਗਾ ਕਿ ਜਿਹੜੇ ਬੇਲਡ ਆਊਟ ਹੁੰਦੇ ਸੀਗੇ, ਉਹਨਾਂ ਦੇ ਜ਼ਮਾਨਤੀ ਜਿਹੜੀ ਬੇਲ ਆਰਡਰਸ ਹੈ, ਉਹਦੇ 'ਚ ਜ਼ਿਆਦਾ ਕੁਝ ਲਿਖਿਆ ਨਹੀਂ ਹੁੰਦਾ ਸੀਗਾ, ਠੀਕ ਹੈ ਜੀ। ਹੁਣ ਆਪਾਂ ਚਾਰ ਲਾਈਨਾਂ ਲਿਖਾ ਰਹੇ ਹਾਂ। ਜਿਹੜੇ ਬੇਲ ਆਰਡਰਸ ਹੋ ਰਹੇ ਹੈ, ਗੱਲ ਕਰਕੇ ਜੁਡੀਸ਼ੀਅਲ ਆਫਸਰਸ ਨਾਲ, ਕਿਉਂ ਤਾਲਮੇਲ ਤਾਂ ਦੋਨਾਂ ਦਾ ਹੈ ਹੀ। ਉਹਦੇ ਵਿੱਚ ਇੱਕ ਵੈਰੀ ਇੰਪੋਰਟੈਂਟ ਲਾਈਨ ਜਿਹੜੀ ਲਿਖਵਾ ਰਹੇ ਹਾਂ ਕਿ ਅਗਰ ਇਹਨੇ ਦੁਬਾਰਾ ਇਦਾਂ ਦਾ ਕੋਈ ਇਹ ਕੰਮ ਕੀਤਾ, ਪੈਡਲਿੰਗ ਕੀਤੀ, ਤੇ ਇਹਦੀ ਬੇਲ ਕੈਂਸਲ ਕਰ ਦਿੱਤੀ ਜਾਊਗੀ, ਜਿਹੜਾ ਪਹਿਲਾਂ ਨਹੀਂ ਹੁੰਦਾ ਸੀਗਾ। ਉਹਦੇ 'ਚ ਵੀ ਆਪਾਂ ਕੁਝ 6 ਬੇਲਸ, 6 ਬੇਲਸ ਜਿਹੜੀ ਹੈਗੀਆਂ ਪੁਰਾਣੀਆਂ, ਉਹ ਕੈਂਸਲ ਕਰਾ ਚੁੱਕੇ ਹਾਂ।
ਹਾਂਜੀ।
ਕਿੰਨੀਆਂ ਜੀ?
6, 6।
ਇਹ ਧੀਰੇ ਇਹ ਤਾਂ ਵੀ ਨੰਬਰ ਜਿਹੜਾ ਹੈ ਇਹ ਵਧੂਗਾ, ਕਿਉਂਕਿ ਹੁਣ ਜਿਹੜੀ ਵੀ ਬੇਲ ਹੋ ਰਹੀ ਹੈ, ਉਹਦੇ 'ਚ ਇਹ ਲਿਖਿਆ ਜਾ ਰਿਹਾ।
ਸਰ, ਜਿਹੜੇ ਜਾਲੀ ਜਿਵੇਂ ਤੁਸੀਂ ਟਰਾਂਸਪੋਰਟ ਨਗਰ 'ਚ ਆਪਾਂ ਉੱਥੇ ਖੜੇ ਸੀ, ਉਹਨਾਂ ਨੇ ਜਗ੍ਹਾ ਸਾਰੀ ਐਕਵਾਇਰ ਕੀਤੀ ਸੀ ਉਹਦੀ ਟਰਾਂਸਪੋਰਟ ਦੇ, ਜਿਹੜੇ ਟਰਾਂਸਪੋਰਟ ਦੇ ਗੱਡੀਆਂ ਖੜਦੀਆਂ ਪਾਰਕਿੰਗ ਲਈ, ਉਹਨਾਂ ਦੇ ਵਿੱਚ ਉਹਨਾਂ ਨੇ ਮਕਾਨ ਬਣਾਏ ਸੀ।
ਜੀ।
ਆਫਟਰ ਉਹ ਬੇਲ ਤੇ ਆਇਆ, ਉਹੀ ਮਕਾਨ ਦਾ ਐਡਰੈਸ, ਉਹ ਮਕਾਨ ਦਾ ਆਧਾਰ ਕਾਰਡ, ਉਸ ਮਕਾਨ 'ਚ ਮੀਟਰ ਕਿਵੇਂ ਲੱਗਾ? ਦੇਖੋ
ਦੇਖੋ ਦੇਖੋ ਦੇਖ, ਮੀਟਰ ਬਿਜਲੀ ਮਹਿਕਮਾ, ਆਧਾਰ ਕਾਰਡ ਫਲਾਨ, ਤੁਸੀਂ ਜਿਹੜਾ ਪੁੱਛਣਾ ਨਾ ਜੀ।
ਸਰ, ਇੱਕ ਸਰ, ਮੈਂ ਐਗਰੀ, ਬਟ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਲਿਖ ਕੇ ਭੇਜਦੇ ਵੀ ਇਹ?
ਮੁੰਨਾ ਜੀ, ਤੁਸੀਂ ਜੋ ਪੁੱਛ ਰਹੇ ਹੋ ਨਾ, ਉਹ ਪੁਲਿਸ ਡਿਪਾਰਟਮੈਂਟ ਦਾ ਉਹ ਪੁੱਛੋ।
ਸਰ, ਇਹਦਾ ਮਤਲਬ ਉਹ ਬੇਲ ਲਿਆਂਦੇ ਨੇ, ਕੱਲ ਨੂੰ ਕ੍ਰਾਈਮ ਕਰਦੇ ਨੇ, ਫਿਰ ਵੇਚਦੇ ਨੇ, ਫਿਰ ਉਹ ਦੂਜੇ ਮਕਾਨ 'ਚ ਕਰਦੇ ਨੇ।
ਬੇਲ ਕੈਂਸਲ ਕਰਾਣੀ ਸਾਡੀ ਜ਼ਿੰਮੇਵਾਰੀ ਹੈ ਜੀ।
ਹੁਣ ਸਰ, ਹੁਣ ਹੋਇਆ ਨਾ, ਇਸ ਤੋਂ ਪਹਿਲਾਂ ਕਿਉਂ ਨਹੀਂ ਪੁਲਿਸ ਅਵੇਅਰ ਹੋਈ?
ਸਰ, ਜਿਹੜੇ ਇਹਨਾਂ ਦੀਆਂ ਫਰਜ਼ੀ ਜ਼ਮਾਨਤਾਂ ਦਿੰਦੇ ਹੈਗੇ, ਜੇ ਪਿੱਛੇ ਵੀ ਬੰਦੇ ਫੜੇ ਗਏ ਸੀਗੇ ਨਸ਼ਾ ਤਸਕਰਾਂ ਦੀਆਂ, ਉਹਨਾਂ ਤੇ ਵੀ ਕੋਈ ਸਖਤ ਕਾਰਵਾਈ?
ਕਾਰਵਾਈ ਹੋ ਰਹੀ ਹੈ, ਉਹ ਵੀ ਲਗਾਤਾਰ ਚੱਲ ਰਹੀ ਹੈ ਕਾਰਵਾਈ। ਕਾਰਵਾਈ ਮੇਰੇ ਕੋਲ ਹੁਣ ਫਿਗਰਸ ਨਹੀਂ ਹੈ, ਬਟ ਕਾਰਵਾਈ ਹੋ ਰਹੀ ਹੈ।
ਸਰ, ਪੈਟਰੋ
ਸਰ, ਮੇਰਾ
ਹਾਂਜੀ
ਚਲੋ।
ਇੱਕ ਥੋੜਾ ਜਿਹਾ ਕੁਐਸਚਨ, ਬੜਾ ਸਿੰਪਲ ਜਿਹਾ।
ਹਾਂਜੀ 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 ਬਾਦਸ਼ਾਹ, ਪਲੀਜ਼ Please please.
Thank you sir. ਆਪਾਂ ਆਪਣੇ ਮਿਸ਼ਨ ਦੇ ਵਿੱਚ ਕਿੰਨੇ ਪਰਸੈਂਟ ਕਾਮਯਾਬ ਹੋਏ, ਕਿੰਨਾ ਕੁ ਐਰੈਡੀਕੇਟ ਕਰ ਸਕਿਆ ਡਰੱਗਸ?
ਦੇਖੋ, ਮੈਂ I won't comment on the percentage wise. ਮੈਂ ਕਮੈਂਟ ਕਰਾਂਗਾ ਸਾਡੀ ਜਿਹੜੀ ਮੁਹਿੰਮ ਦੀ ਇੰਟੈਂਟ ਹੈ ਕਿ ਆਪਾਂ ਕਿੰਨਾ ਇਸ ਚੀਜ਼ 'ਚ ਅੰਦਰ ਵੜੇ ਹੋਏ ਹਾਂ, ਕਿੰਨੇ ਆਪਾਂ ਸੀਰੀਅਸ ਹਾਂ ਤੇ ਕਿੰਨੀ ਮੁਸਤੈਦੀ ਨਾਲ ਇਹਨੂੰ ਖਤਮ ਕਰਨ 'ਚ ਲੱਗੇ।
ਰਾਤ ਨੂੰ ਪੈਟਰੋਲਿੰਗ ਨਦਾਰਦ ਰਹਿੰਦੀ ਹੈ, ਸਟੇਸ਼ਨ ਤੋਂ ਲੈ ਕੇ ਪੈਟਰੋਲਿੰਗ ਨਹੀਂ ਹੋ ਰਹੀ, ਪੀਸੀਆਰ ਦਸਤੇ ਗਾਇਬ ਨਜ਼ਰ ਆ ਰਹੇ।
ਨਹੀਂ ਨਹੀਂ, ਅਬ ਹੋ ਜਾਏਗਾ ਇਲੈਕਸ਼ਨ ਟਾਈਮ ਤੇ ਨਾ, 2 ਮਹੀਨੇ ਇਲੈਕਸ਼ਨ ਟਾਈਮ ਤੇ ਥੋੜੀ ਫੋਰਸ ਦੀ ਹੋ ਰਹੀ ਹੈ, you just don't worry.
ਉਹ ਟਾਈਮ ਸੀ।
ਇਹ ਜਿਹੜੀ ਪਹਿਲਾਂ ਪੈਟਰੋਲਿੰਗ ਹੁੰਦੀ ਸੀਗੀ, ਉਹੀ ਹੋਗੀ
ਨਹੀਂ ਸਰ, ਸ਼ਾਇਦ ਇਹ ਕਹਿਣਾ ਚਾਹੁੰਦੇ ਕਿ ਸ਼ਾਮ ਨੂੰ, ਰਾਤ ਨੂੰ ਜਿਹੜਾ ਮੋਬਾਈਲ ਪੀਸੀਆਰ ਹੈ,
ਰਾਤ ਨੂੰ ਹੁੰਦੀ
ਜੀ।
ਮੋਟਰਸਾਈਕਲ ਪੀਸੀਆਰ ਹੈ, ਉਹ ਨਹੀਂ ਚੱਲ ਰਿਹਾ, ਉਹ ਤੁਸੀਂ ਬੰਦ ਕਰਵਾਇਆ ਕਿਤੇ ਆਪਣੇ।
ਨਹੀਂ ਚੱਲ ਰਿਹਾ।
ਮੈਂ ਰਾਤ ਦੇ ਮੋਟਰਸਾਈਕਲ ਪੀਸੀਆਰ ਸਿਰਫ ਅੱਧੇ ਕਰਤੇ हैं ਜੀ, 50% ਕਰਤੇ हैं। ਵਾਈ? ਤੁਸੀਂ ਪੁੱਛੋ ਨਾ।
ਦੱਸੋ ਦੱਸੋ ਜੀ।
ਪੀਸੀਆਰ ਮੋਟਰਸਾਈਕਲ ਦੇਖੋ, ਫੋਰ ਵੀਲਰਸ ਤਾਂ ਚੱਲ ਰਹੇ ਹੈ 35 45 ਦਿਨੇ ਤੇ 45 ਹੀ ਰਾਤ ਨੂੰ। ਉਹਦੇ ਚ 2, 3, ਕਈ ਜਗ੍ਹਾ 4 ਮੁਲਾਜ਼ਮ ਬੈਠੇ ਹੋਏ ਹੈ। ਮੋਟਰਸਾਈਕਲ ਜਿਹੜੇ ਹੈ ਉਹ ਪਹਿਲਾਂ ਚੱਲਦੇ ਸੀਗੇ 25 ਦੇ ਕਰੀਬ ਦਿਨੇ, ਹੁਣ ਰਾਤ ਨੂੰ ਚੱਲ ਰਹੇ ਹੈ 12। ਉਹ ਉਹਨਾਂ ਏਰੀਆਜ਼ 'ਚ ਜਿਹੜੇ ਬਿਲਕੁਲ ਕੰਸਟ੍ਰਿਕਟਡ ਹੈ, ਪੁਰਾਣਾ ਸ਼ਹਿਰ, ਗੱਡੀ ਨਹੀਂ ਜਾ ਸਕਦੀ।
ਗੱਡੀ ਨਹੀਂ ਜਾ।
ਇਹ ਇਸ ਲਈ ਕੀਤਾ ਹੈ ਕਿਉਂਕਿ ਇਫੈਕਟਿਵ ਸੁਪਰਵਿਜ਼ਨ ਹੋਏ। ਕਾਰਨ ਇਹ ਹੈ, ਤੁਸੀਂ ਮੋਟਰਸਾਈਕਲ ਚਲਾ ਦਿਓ, ਨਾਈਟ ਡੋਮੀਨੇਸ਼ਨ ਅਫਸਰ ਸਾਡੇ ਦੋ ਨਿਕਲਦੇ ਹੈ। ਜਿਵੇਂ ਨਿਕਲੇ ਆਪਣਾ ਡੀਸੀਪੀ ਸਾਹਿਬ ਨਿਕਲੇ ਤੇ ACP ਸਾਹਿਬ ਨਿਕਲੇ। ਹੁਣ 24 ਮੋਟਰਸਾਈਕਲਸ ਨੂੰ ਚੈੱਕ ਕਰਨਾ ਜਾਂ 50 ਮੋਟਰਸਾਈਕਲਸ ਨੂੰ ਚੈੱਕ ਕਰਨਾ, it is not practical. ਆਪਾਂ ਉਹੀ ਚਲਾਈਏ ਜਿਹਨੂੰ ਆਪਾਂ ਚੈੱਕ ਕਰ ਸਕੀਏ। This is the reason.
Sir, ਜਿਹੜੇ ਸਟੇਸ਼ਨ ਦੇ ਬਾਹਰ ਦੋ ਸ਼ਰਾਬ ਦੇ ਠੇਕੇ ਹੈ, ਵੈਸੇ ਐਕਸਾਈਜ਼ ਪਾਲਿਸੀ ਮੁਤਾਬਕ ਨਹੀਂ ਖੁੱਲ ਸਕਦੇ ਹੈਗੇ, ਲੇਕਿਨ ਜਦੋਂ ਦੋਨੋਂ ਠੇਕੇ ਖੁੱਲ੍ਹਦੇ ਰਾਤ ਨੂੰ ਉੱਥੇ ਬਹੁਤ ਜ਼ਿਆਦਾ ਆਵਾਜਾਈ।
ਤੁਸੀਂ ਲਿਖ ਕੇ ਦਿਓ ਨਾ ਐਕਸਾਈਜ਼ ਵਾਲਿਆਂ ਨੂੰ।
ਸਰ, ਐਕਸਾਈਜ਼ ਵਾਲਿਆਂ ਦੀ ਮਿਲੀ ਭੁਗਤ ਹੈ।
ਐਕਸਾਈਜ਼ ਵਾਲਿਆਂ ਨੇ ਕਹੋਗੇ ਤਾਂ
ਹਾਂ
ਸਰ, ਆਲਰੇਡੀ ਦੋ ਮਰਡਰ ਹੋ ਚੁੱਕੇ ਤੇ ਆਲਰੇਡੀ
ਮੈਂ ਐਕਸਾਈਜ਼ 'ਚ ਮਿਲੀ ਭੁਗਤ
ਪਿਛਲੇ ਵਾਰ ਇੱਕ ਪੁਲਿਸ ਅਫਸਰ ਨੇ ਡਾਕੂਮੈਂਟ ਚੈੱਕ ਕੀਤੇ, ਉਹਨਾਂ ਕੋਲ ਨਹੀਂ ਪਾਏ ਗਏ ਤੇ ਉਹਨਾਂ ਨੇ ਉਸੇ ਵੇਲੇ ਠੇਕੇ ਬੰਦ ਕਰਾਤੇ ਸੀ।
ਹਾਂ,
ਉਹ ਹਰ ਵੇਲੇ ਜੋ ਕੋਈ ਜਾਂਦਾ ਸੀ ਅਫਸਰ ਕਹਿੰਦੇ ਸੀ ਸਾਡੇ ਕੋਲ ਐਕਸਾਈਜ਼ ਦੀ ਉਹ ਹੈਗੀ, ਫਿਰ ਉਹਨਾਂ ਨੇ ਕਿਹਾ ਸਾਨੂੰ ਡਾਕੂਮੈਂਟ ਦੇ ਦਿਓ,
ਇਹ ਲਿਖਦੇ ਰਹੋ ਹਰਸ਼,
ਚੈੱਕ ਕਰਨਾ।
ਉਹਨਾਂ ਨੇ ਡਾਕੂਮੈਂਟ ਦਿਖਾ ਨਹੀਂ ਪਾਏ, ਫੇਰ
ਲਿਖਦੇ ਰਹੋ। ਹਾਂ,
ਉਸ ਜਗ੍ਹਾ ਤੇ ਮਰਡਰ ਵੀ ਹੋ ਚੁੱਕਾ।
ਠੇਕੇ ਬੰਦ ਹੋ ਗਏ ਦੋਨੋਂ।
ਇੱਕ ਤਾਂ ਇਹਨਾਂ ਨੇ ਪੈਟਰੋਲਿੰਗ ਦਾ ਕਿਹਾ ਤੇ ਇੱਕ ਇਹ ਜਿੱਥੇ ਠੇਕੇ ਕਹਿ ਰਹੇ। ਹਾਂਜੀ, ਹੋਰ ਕੋਈ?
ਸਰ, ਇੰਡਸਟਰੀ ਏਰੀਆ ਬੀ ਦੇ ਵਿੱਚ ਦੋ ਪਾਰਕਾਂ ਨੇ, ਉਹਨਾਂ ਪਾਰਕਾਂ ਦੇ ਵਿੱਚ ਰਾਤ ਨੂੰ 1 ਤੋਂ 1:30 ਵਜੇ ਅਣਪਛਾਤੇ ਲੋਕ ਘੁੰਮਦੇ।
ਥੋੜਾ ਉਹ ਥੋੜੀ ਡਿਟੇਲ ਦੱਸੋ
ਸਰ, ਇੰਡਸਟਰੀ ਏਰੀਆ ਬੀ ਹੈ ਜਿਹੜਾ, ਉਹਦੇ ਹੀ ਦੋ ਪਾਰਕਾਂ ਨੇ, ਉਹ ਪਾਰਕਾਂ ਦੇ ਵਿੱਚ ਰਾਤ ਨੂੰ 1 ਤੋਂ 1:30 ਵਜੇ ਅਣਪਛਾਤੇ ਲੜਕੇ ਘੁੰਮਦੇ, ਹੁੱਲੜਬਾਜੀ ਵੀ ਕਰਦੇ ਆ।
ਜੀ। ਹਾਂਜੀ, ਠੀਕ ਹੈ, ਨੋਟਡ, ਡਿਊਲੀ ਨੋਟਡ।
ਆਲੇ ਦੁਆਲੇ ਦੇ ਲੋਕ ਅੱਜ ਸਵੇਰੇ ਵੀ।
ਤਾਂ ਹੀ ਤਾਂ ਮੈਂ ਸੰਪਰਕ ਮੀਟਿੰਗਸ ਕੀ ਹੈ ਆ ਜਿਹੜੀ ਸਾਡੀ ਹੋ ਰਹੀ ਹੈ, ਇਹ ਪ੍ਰੈਸ ਕਾਨਫਰੰਸ ਓਬਲਿਕ ਸੰਪਰਕ ਮੀਟਿੰਗ ਹੈ। ਕਈ ਚੀਜ਼ਾਂ ਜਿਹੜੀ ਸਾਨੂੰ ਨਹੀਂ ਪਤਾ, ਉਹ ਤੁਸੀਂ ਸਾਨੂੰ ਦੱਸ ਰਹੇ ਹੋ and we take the corrective measures.
Sir, almost ਜਿੰਨੇ ਵੀ ਸ਼ਰਾਬ ਦੇ ਠੇਕੇ ਨੇ ਸ਼ਹਿਰ ਦੇ ਵਿੱਚ, ਉਸਦੇ ਬਾਹਰ ਹਫ਼ਤਿਆਂ ਤੋਂ ਬਾਅਦ ਲੋਕ ਖੁੱਲ੍ਹੇਆਮ ਸ਼ਰਾਬ ਵੇਚਦੇ ਨੇ। ਉੱਥੇ ਰੋਕ ਲੱਗਦੇ, ਲੋਕਾਂ ਨੂੰ ਇਤਰਾਜ਼ ਹੈ। ਕਈ ਵਾਰ ਥਾਣੇ ਵੱਲੋਂ ਇਤਲਾਹ ਵੀ ਦਿੰਦੀ ਹੈ, ਪਰ ਪ੍ਰੋਪਰ ਕਾਰਵਾਈ ਨਹੀਂ ਹੁੰਦੀ।
ਦੋ ਵਾਰ ਤਾਂ ਮੈਂ ਜਾ ਚੁੱਕਿਆ, ਤੁਸੀਂ ਕਵਰ ਕੀਤਾ ਸੀਗਾ, ਹੋਏ ਸੀਗੇ ਪਰਚੇ ਜੀ, ਚੰਗੇ ਚੰਗੇ ਬੰਦੇ ਫੜ ਕੇ ਆਪਾਂ ਅੰਦਰ ਕੀਤੇ ਸੀਗੇ ਜੀ।
ਕੋਈ ਨਹੀਂ ਹੋਈ, ਪਰਚੇ ਹੋਏ।
ਫਿਰ ਥੋੜਾ ਜਿਹਾ ਇਲੈਕਸ਼ਨ ਟਾਈਮ ਆ ਗਿਆ, ਉਹ ਕਾਰਵਾਈ ਦੁਬਾਰਾ ਸ਼ੁਰੂ ਹੋ ਗਈ, ਉਹ ਚਿੰਤਾ ਨਾ ਕਰੋ ਜੀ।
ਏਰੀਏ 'ਚ ਐਕਸ ਐਮਪੀ ਦੇ ਐਕਸ ਐਮਪੀ ਦੇ ਪੀਏ ਦਾ ਮਰਡਰ ਹੋਇਆ ਸੀ, ਉਹਦੇ 'ਚ ਕੁਝ ਡਿਵੈਲਪਮੈਂਟ ਹੋਈ?
ਜੀ ਜੀ, ਅਬ ਹੈ development, we are very close, very close.